ਮਾਂ ਨੇ ਪਹਿਲਾਂ ਖੁਦ ਪੀਤੀ ਜ਼ਹਿਰੀਲੀ ਚੀਜ਼, ਫਿਰ ਆਪਣੀ ਲਾਡਲੀ ਧੀ ਨੂੰ ਪਿਲਾ ਦਿੱਤੀ। ਹੁਣ ਪੂਰਾ ਪਰਿਵਾਰ ਹੈ ਸਦਮੇ 'ਚ। ਦੇਖੋ ਕਿਵੇਂ ਮਾਂ ਤੇ ਧੀ ਦੀ ਹੋ ਗਈ ਦਰਦਨਾਕ ਮੌਤ। ਇਸ ਵੇਲੇ ਦੀ ਵੱਡੀ ਤੇ ਬੇਹੱਦ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਤੁਸੀਂ ਵੀ ਇਸ ਵੀਡੀਓ ਨੂੰ ਦੇਖੋ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਲੋਕ ਸਾਵਧਾਨ ਹੋ ਜਾਣ। ਸੰਗਰੂਰ ਦੇ BHAWANIGARH ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਕਾਲਜ ਦੇ ਪ੍ਰੋਫੈਸਰ ਦੀ ਪਤਨੀ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ। ਆਪਣੀ ਮਾਸੂਮ ਧੀ ਦਾ ਵੀ ਖਿਆਲ ਨਾ ਕੀਤਾ, ਉਸ ਤੇ ਵੀ ਤਰਸ ਨਾ ਆਇਆ। ਪਹਿਲਾਂ ਆਪ ਜ਼ਹਿਰ ਪੀ ਲਈ, ਫਿਰ 8 ਸਾਲ ਦੀ ਬੱਚੀ ਨੂੰ ਵੀ ਕੋਈ ਜ਼ਹਿਰੀਲੀ ਚੀਜ਼ ਪਿਲਾ ਦਿੱਤੀ ਤੇ ਦੋਨਾਂ ਦੀ ਮੌਤ ਹੋ ਗਈ। ਪਰਿਵਾਰ 'ਚ ਸੋਗ ਦੀ ਲਹਿਰ ਹੈ, ਪਰਿਵਾਰ ਦਾ ਰੋ ਰੋ ਬੁਰਾ ਹਾਲ ਹੋ ਰਿਹਾ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਜੀ, ਕੀ ਗੱਲਬਾਤ ਹੋਈ ਹੈ ਜਿਹੜੀ ਤੁਹਾਡੀ ਭਰਜਾਈ ਤੇ ਜਿਹੜੀ ਲੜਕੀ ਨੇ ਜ਼ਹਿਰ ਖਾ ਲਈ, ਕੀ ਘਟਨਾ ਕੀ ਹੋਈ?
ਕੁਛ ਨਹੀਂ ਵੀਰ ਜੀ, ਕੱਲ 5 ਵਜੇ ਆਏ ਜੀ ਆਪਦੇ ਪੇਕਿਆਂ ਤੋਂ। 5 ਵਜੇ ਆ ਕੇ ਬਸ ਘਰੇ ਚਾਹ ਪਾਣੀ ਪੀਤਾ, ਉਸ ਤੋਂ ਬਾਅਦ ਹੀ ਖਾਣਾ ਖੋਣਾ ਬਣਾਇਆ, ਖਾਣਾ ਖੋਣਾ ਖਾਧਾ। ਖਾਣਾ ਖੋਣਾ ਖਾਣ ਤੋਂ 5 ਮਿੰਟ ਬਾਅਦ ਹੀ ਬਸ ਉਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ। ਉਹਦੇ ਵਿੱਚ ਜੋ ਗਲਾਸ 'ਚ ਥੋੜ੍ਹੀ ਬਚੀ, ਉਹ ਚੱਕ ਕੇ ਛੋਟੀ ਗੁੜੀਆ ਸੀ ਉਹਦੇ ਮੂੰਹ ਨੂੰ ਲਾਤੀ। ਸਾਨੂੰ 5 ਮਿੰਟ ਬਾਅਦ ਹੀ ਪਤਾ ਲੱਗ ਜਾਂਦਾ ਵੀ ਕੋਈ ਨਾ ਕੋਈ ਚੀਜ਼ ਇਹਨੇ ਖਾਧੀ, ਸਮੈਲ ਆਉਣ ਲੱਗ ਜਾਂਦੀ ਹੈ।
ਠੀਕ ਹੈ।
ਤੇ ਨਾਲ ਦੀ ਨਾਲ ਅਸੀਂ ਇੱਥੇ ਆਪਣੇ ਰਜੀਵ ਗੁਪਤਾ ਹਸਪੀਟਲ ਆਈ, ਉੱਥੇ ਲੈ ਗਏ ਜੀ। ਚਲੋ ਡਾਕਟਰ ਸਾਹਿਬ ਨੇ ਜਿੰਨੀ ਕੁ ਆਪਣੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਬਚਾਉਣ ਦੀ, ਉਸ ਤੋਂ ਬਾਅਦ ਪਟਿਆਲੇ ਰੈਫਰ ਕਰਤਾ ਉਹਨਾਂ ਨੂੰ ਜੀ।
ਜੀ।
ਤੇ ਰਾਤ ਤਕਰੀਬਨ 2:30 ਵਜੇ ਉਹਨਾਂ ਦੀ ਡੈਥ ਹੋ ਗਈ ਜੀ।
ਕੀ ਕਾਰਨ ਕੀ ਲੱਗਦਾ ਹੈ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਸੀ?
ਵੀਰ ਜੀ, ਕੁਛ ਵੀ ਨਹੀਂ ਸੀ ਜੀ, ਘਰ ਦਾ ਮਾਹੌਲ ਨਹੀਂ ਕੋਈ ਮਾੜਾ ਜੀ, ਹੋ ਨਹੀਂ ਕੋਈ ਦਿੱਕਤ ਕਿਸੇ ਗੱਲ ਦੀ, ਕੋਈ ਐ ਨਹੀਂ ਵੀ ਪਰਿਵਾਰ ਦਾ ਕਲੇਸ਼ ਹੋਊਗਾ ਨਾ, ਪਰਿਵਾਰ 'ਚ ਬਹੁਤ ਆਪਸੀ ਪਿਆਰ ਆ, ਕਿਸੇ ਚੀਜ਼ ਦੀ ਕੋਈ ਤੰਗੀ ਨਹੀਂ ਜੀ।
ਤਾਂ ਉਹ ਪੇਕੇ ਕੀ ਕਾਰਨ ਕਰਕੇ ਗਏ ਸੀ?
ਪੇਕੇ ਉਹਨਾਂ ਦੇ ਫਾਦਰ ਸਾਹਿਬ ਦਾ ਆਪਰੇਟ ਹੋਇਆ ਸੀ ਜੀ, ਸਟੰਟ ਪਏ ਸੀ ਤਿੰਨ ਜੀ।
ਠੀਕ ਹੈ।
5 ਦਿਨਾਂ ਤੋਂ ਉਹ ਆਪਣੇ ਪੇਕੇ ਸੀ ਜੀ।
ਠੀਕ ਹੈ, ਤਾਂ ਕੱਲ੍ਹ ਹੀ ਆਏ ਸੀ?
ਕੱਲ੍ਹ ਹੀ ਆਏ ਸੀ ਜੀ, ਹਾਂਜੀ ਹਾਂਜੀ।
ਤਾਂ ਲੱਗਦਾ ਕਿਉਂ ਜਿਹੜਾ ਤੁਹਾਡੇ ਮੁਤਾਬਿਕ ਕੀ ਲੱਗਦਾ ਵੀ ਜਿਹੜਾ ਅਜਿਹਾ ਉਹਨਾਂ ਨੇ?
ਕੋਈ ਪਤਾ ਨਹੀਂ ਜੀ, ਗੱਲ ਸਮਝ ਤੋਂ ਬਾਹਰ, ਜਾਂ ਤਾਂ ਕੋਈ ਉਹਨੂੰ ਆਪਣੇ ਪੇਕੇ ਘਰ ਦੀ ਉਹ ਪਰੇਸ਼ਾਨੀ ਲੱਗੀ ਜੀ ਕੁਛ, ਇੱਥੇ ਤਾਂ ਕੋਈ ਪ੍ਰੋਬਲਮ ਕਿਸੇ ਗੱਲ ਦੀ ਹੈ ਹੀ ਨਹੀਂ ਜੀ।
ਇਹ ਗੱਲਬਾਤ ਤੁਹਾਨੂੰ ਬਾਅਦ?
ਨਾ ਨਹੀਂ ਦੱਸ ਦਿੰਦੀ ਫਿਰ ਵੀਰ ਜੀ ਇੱਥੋਂ ਤੱਕ ਨੌਬਤ ਕਾਹਨੂੰ ਆਉਂਦੀ ਜੀ। ਮੈਂ ਤੁਹਾਨੂੰ ਆਪਦੇ ਘਰੇ ਛੋਟੀ ਭਰਜਾਈ ਨੇ ਆਪਣੀ ਧੀ ਸਮਝਿਆ ਸੀ ਜੀ, ਤੇ ਮੈਨੂੰ ਵੀ ਉਹ ਆਪਦਾ ਬਾਪ ਹੀ ਸਮਝਦੀ ਸੀ ਜੀ ਵੀ ਮੇਰੇ ਫਾਦਰ ਸਾਹਿਬ ਨੇ ਇਹ। ਤੇ ਵੀਰ ਜੀ ਬਹੁਤ ਮਾੜਾ ਹੋਇਆ, ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਇਹ।
ਕੁੜੀ ਕਿੰਨੇ ਸਾਲ ਦੀ?
ਛੋਟੀ ਗੁੜੀਆ ਵੀਰ ਜੀ 8 ਸਾਲ ਦੀ ਸੀ, ਸਾਰੇ ਮੁਹੱਲੇ ਦੀ ਬੜੀ ਲਾਡਲੀ ਧੀ ਸੀ ਉਹ, ਬਹੁਤ ਇੰਟੈਲੀਜੈਂਟ, ਗੋਲਡ ਮੈਡਲਿਸਟ ਸੀ ਕੁੜੀ ਉਹ।
ਲੱਗਦਾ ਸੀ ਵੀ ਕੋਈ ਅਜਿਹਾ ਉਹਨਾਂ ਦੀ ਪਰੇਸ਼ਾਨੀ ਹੋਣੀ, ਕਿਉਂਕਿ ਛੋਟੀ ਬੱਚੀ ਤੱਕ ਨੂੰ ਜਿਹੜਾ?
ਨਾ ਨਾ ਜੀ, ਬੱਚੀ ਨਾਲ ਕੋਈ ਪਰੇਸ਼ਾਨੀ ਨਹੀਂ, ਉਹ ਤਾਂ ਬਸ ਉਹਨੇ ਪਤਾ ਨਹੀਂ ਕੀ ਸਮਝ ਤੋਂ ਬਾਹਰ ਆ ਵੀ ਆਪ ਪੀਤੀ, ਨਾਲ ਦੀ ਨਾਲੇ ਛੋਟੀ ਬੱਚੀ ਦੇ ਮੂੰਹ ਨੂੰ ਲਾਤਾ ਗਲਾਸ ਹੋਈ, ਤੇ ਛੋਟੀ ਬੱਚੀ ਨੇ 2-3 ਮਿੰਟ ਬਾਅਦ ਮੈਨੂੰ ਦੱਸਿਆ ਵੀ ਡੈਡੀ ਵੀ ਮੰਮੀ ਨੇ ਕੋਈ ਕੌੜੀ ਚੀਜ਼ ਮੇਰੇ ਮੂੰਹ 'ਚ ਪਾਤੀ। ਬਹੁਤ ਮਾੜਾ ਹੋਇਆ ਬਾਈ ਜੀ, ਘਰ ਪੱਟਿਆ ਗਿਆ ਸਾਡਾ ਬਿਲਕੁਲ, ਬਹੁਤ ਜ਼ਿਆਦਾ।
ਨਾ ਪੂਰਾ ਹੋਣ ਵਾਲਾ ਘਾਟਾ ਜੀ ਪਰਿਵਾਰ ਦਾ, ਇਹ ਨਹੀਂ ਪੂਰਾ ਹੋ ਸਕਦਾ। ਘਰ ਮੁੱਦਾ ਵੱਜ ਗਿਆ ਬਿਲਕੁਲ ਜੀ।
ਮਾਂ ਨੇ ਪਹਿਲਾਂ ਖੁਦ ਪੀਤੀ ਜ਼ਹਿਰੀਲੀ ਚੀਜ਼, ਫਿਰ ਆਪਣੀ ਲਾਡਲੀ ਧੀ ਨੂੰ ਪਿਲਾ ਦਿੱਤੀ, ਹੁਣ ਪੂਰਾ ਪਰਿਵਾਰ ਹੈ ਸਦਮੇ 'ਚ। ਦੇਖੋ ਕਿਵੇਂ ਮਾਂ ਤੇ ਧੀ ਦੀ ਹੋ ਗਈ ਦਰਦਨਾਕ ਮੌਤ। ਇਸ ਵੇਲੇ ਦੀ ਵੱਡੀ ਤੇ ਬੇਹੱਦ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਤੁਸੀਂ ਵੀ ਇਸ ਵੀਡੀਓ ਨੂੰ ਦੇਖੋ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਲੋਕ ਸਾਵਧਾਨ ਹੋ ਜਾਣ। ਸੰਗਰੂਰ ਦੇ BHAWANIGARH ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਕਾਲਜ ਦੇ ਪ੍ਰੋਫੈਸਰ ਦੀ ਪਤਨੀ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ। ਆਪਣੀ ਮਾਸੂਮ ਧੀ ਦਾ ਵੀ ਖਿਆਲ ਨਾ ਕੀਤਾ, ਉਸ ਤੇ ਵੀ ਤਰਸ ਨਾ ਆਇਆ। ਪਹਿਲਾਂ ਆਪ ਜ਼ਹਿਰ ਪੀ ਲਈ, ਫਿਰ 8 ਸਾਲ ਦੀ ਬੱਚੀ ਨੂੰ ਵੀ ਕੋਈ ਜ਼ਹਿਰੀਲੀ ਚੀਜ਼ ਪਿਲਾ ਦਿੱਤੀ ਤੇ ਦੋਨਾਂ ਦੀ ਮੌਤ ਹੋ ਗਈ। ਪਰਿਵਾਰ 'ਚ ਸੋਗ ਦੀ ਲਹਿਰ ਹੈ, ਪਰਿਵਾਰ ਦਾ ਰੋ ਰੋ ਬੁਰਾ ਹਾਲ ਹੋ ਰਿਹਾ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਕੀ ਨਾ
ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਜੀ, ਕੀ ਗੱਲਬਾਤ ਹੋਈ ਹੈ ਜਿਹੜੀ ਤੁਹਾਡੀ ਭਰਜਾਈ ਤੇ ਜਿਹੜੀ ਲੜਕੀ ਨੇ ਜ਼ਹਿਰ ਖਾ ਲਈ, ਕੀ ਘਟਨਾ ਕੀ ਹੋਈ?
ਹੂੰ।
ਕੁਛ ਨਹੀਂ ਵੀਰ ਜੀ, ਕੱਲ 5 ਕੁ ਵਜੇ ਆਏ ਜੀ ਆਪਦੇ ਪੇਕਿਆਂ ਤੋਂ।
ਹੂੰ।
5 ਕੁ ਵਜੇ ਆ ਕੇ ਬਸ ਘਰੇ ਚਾਹ ਪਾਣੀ ਪੀਤਾ, ਉਸ ਤੋਂ ਬਾਅਦ ਹੀ ਖਾਣਾ ਖੂਣਾ ਬਣਾਇਆ, ਖਾਣਾ ਖੂਣਾ ਖਾਧਾ।
ਹੂੰ।
ਖਾਣਾ ਖੂਣਾ ਖਾਣ ਤੋਂ 5 ਕੁ ਮਿੰਟ ਬਾਅਦ ਹੀ ਬਸ ਉਹਨਾਂ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ।
ਹੂੰ।
ਉਹਦੇ ਵਿੱਚ ਜੋ ਗਲਾਸ 'ਚ ਥੋੜ੍ਹੀ ਬਚੀ, ਉਹ ਚੱਕ ਕੇ ਛੋਟੀ ਗੁੜੀਆ ਸੀ ਉਹਦੇ ਮੂੰਹ ਨੂੰ ਲਾਤੀ।
ਹੂੰ।
ਸਾਨੂੰ 5 ਕੁ ਮਿੰਟ ਬਾਅਦ ਹੀ ਪਤਾ ਲੱਗ ਜਾਂਦਾ ਵੀ ਕੋਈ ਨਾ ਕੋਈ ਚੀਜ਼ ਇਹਨੇ ਖਾਧੀ, ਸਮੈਲ ਆਉਣ ਲੱਗ ਜਾਂਦੀ ਆ।
ਠੀਕ ਹੈ।
ਤੇ ਨਾਲ ਦੀ ਨਾਲ ਅਸੀਂ ਇੱਥੇ ਆਪਣੇ ਰਾਜੀਵ ਗੁਪਤਾ ਹਸਪੀਟਲ ਆਈ, ਉੱਥੇ ਲੈ ਗਏ ਜੀ।
ਹੂੰ।
ਚਲੋ ਡਾਕਟਰ ਸਾਹਿਬ ਨੇ ਜਿੰਨੀ ਕੁ ਆਪਣੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਬਚਾਉਣ ਦੀ, ਉਸ ਤੋਂ ਬਾਅਦ ਪਟਿਆਲੇ ਰੈਫਰ ਕਰਤਾ ਉਹਨਾਂ ਨੂੰ ਜੀ।
ਹੂੰ। ਜੀ।
ਤੇ ਰਾਤ ਤਕਰੀਬਨ 2:30 ਵਜੇ ਉਹਨਾਂ ਦੀ ਡੈਥ ਹੋ ਗਈ ਜੀ।
ਕੀ ਕਾਰਨ ਕੀ ਲੱਗਦਾ ਹੈ ਕਿ ਮਾਨਸਿਕ ਤੌਰ ਤੇ ਪਰੇਸ਼ਾਨ ਸੀ ਜਾਂ ਕੀ ਗੱਲ?
ਵੀਰ ਜੀ ਕੁਛ ਵੀ ਨਹੀਂ ਸੀ ਜੀ, ਘਰ ਦਾ ਮਾਹੌਲ ਨਹੀਂ ਕੋਈ ਮਾੜਾ ਜੀ, ਹੋ ਨਹੀਂ ਕੋਈ ਦਿੱਕਤ ਕਿਸੇ ਗੱਲ ਦੀ, ਕੋਈ ਐ ਨਹੀਂ ਵੀ ਪਰਿਵਾਰ ਦਾ ਕਲੇਸ਼ ਹੋਊਗਾ ਨਾ, ਪਰਿਵਾਰ 'ਚ ਬਹੁਤ ਆਪਸੀ ਪਿਆਰ ਆ, ਕਿਸੇ ਚੀਜ਼ ਦੀ ਕੋਈ ਤੰਗੀ ਨਹੀਂ ਜੀ।
ਹੂੰ। ਹੂੰ।
ਤਾਂ ਉਹ ਪੇਕੇ ਕੀ ਕਾਰਨ ਕਰਕੇ ਗਏ ਸੀਗੇ?
ਪੇਕੇ ਉਹਨਾਂ ਦੇ ਫਾਦਰ ਸਾਹਿਬ ਦਾ ਆਪਰੇਟ ਹੋਇਆ ਸੀ ਜੀ, ਸਟੰਟ ਪਏ ਸੀ ਤਿੰਨ ਜੀ।
ਠੀਕ ਹੈ।
5 ਦਿਨਾਂ ਤੋਂ ਉਹ ਆਪਣੇ ਪੇਕੇ ਸੀ ਜੀ।
ਠੀਕ ਹੈ, ਤਾਂ ਕੱਲ੍ਹ ਹੀ ਆਏ ਸੀ?
ਕੱਲ੍ਹ ਹੀ ਆਏ ਸੀ ਜੀ। ਹਾਂਜੀ ਹਾਂਜੀ।
ਤਾਂ ਲੱਗਦਾ ਕਿਉਂ, ਜਿਹੜਾ ਤੁਹਾਡੇ ਮੁਤਾਬਿਕ ਕੀ ਲੱਗਦਾ ਵੀ ਜਿਹੜਾ ਅਜਿਹਾ ਉਹਨਾਂ ਨੇ
ਕੀ ਲੱਗਦਾ?
ਕੋਈ ਪਤਾ ਨਹੀਂ ਜੀ, ਗੱਲ ਸਮਝ ਤੋਂ ਬਾਹਰ, ਜਾਂ ਤਾਂ ਕੋਈ ਉਹਨੂੰ ਆਪਣੇ ਪੇਕੇ ਘਰ ਦੀ ਪਰੇਸ਼ਾਨੀ ਲੱਗੀ ਜੀ ਕੁਛ,
ਘਟਨਾ ਨੂੰ ਅੰਜਾਮ ਦਿੱਤਾ?
ਹੂੰ। ਹੂੰ।
ਇੱਥੇ ਤਾਂ ਕੋਈ ਪ੍ਰੋਬਲਮ ਕਿਸੇ ਗੱਲ ਦੀ ਹੈ ਹੀ ਨਹੀਂ ਜੀ।
ਤਾਂ ਉਹਨਾਂ ਨੇ ਕੋਈ ਦੱਸੀ ਵੀ ਇਹ ਗੱਲਬਾਤ ਤੁਹਾਨੂੰ ਬਾਅਦ ਦੇ ਵਿੱਚ
ਹੂੰ।
ਨਾ ਨਹੀਂ ਦੱਸ ਦਿੰਦੀ ਫਿਰ ਵੀਰ ਜੀ ਇੱਥੋਂ ਤੱਕ ਨੌਬਤ ਕਾਹਨੂੰ ਆਉਂਦੀ ਜੀ।
ਜਦੋਂ?
ਹੂੰ।
ਮੈਂ ਤੁਹਾਨੂੰ ਆਪਦੇ ਘਰੇ ਛੋਟੀ ਭਰਜਾਈ ਨੇ ਆਪਣੀ ਧੀ ਸਮਝਿਆ ਸੀ ਜੀ, ਤੇ ਮੈਨੂੰ ਵੀ ਉਹ ਆਪਦਾ ਬਾਪ ਹੀ ਸਮਝਦੀ ਸੀ ਜੀ ਵੀ ਮੇਰੇ ਫਾਦਰ ਸਾਹਿਬ ਨੇ ਇਹ। ਤੇ ਵੀਰ ਜੀ ਬਹੁਤ ਮਾੜਾ ਹੋਇਆ, ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਇਹ।
ਛੋਟੀ ਗੁੜੀਆ ਕਿੰਨੇ ਸਾਲ ਦੀ ਸੀ?
ਛੋਟੀ ਗੁੜੀਆ ਵੀਰ ਜੀ 8 ਸਾਲ ਦੀ ਸੀ, ਸਾਰੇ ਮੁਹੱਲੇ ਦੀ ਬੜੀ ਲਾਡਲੀ ਧੀ ਸੀ ਉਹ, ਬਹੁਤ ਇੰਟੈਲੀਜੈਂਟ, ਗੋਲਡ ਮੈਡਲਿਸਟ ਸੀ ਕੁੜੀ ਉਹ।
ਤਾਂ ਲੱਗਦਾ ਸੀ ਵੀ ਕੋਈ ਅਜਿਹਾ ਉਹਨਾਂ ਦੀ ਪਰੇਸ਼ਾਨੀ ਹੋਣੀ, ਕਿਉਂਕਿ ਛੋਟੀ ਬੱਚੀ ਤੱਕ ਨੂੰ ਜਿਹੜਾ
ਨਾ ਨਾ ਜੀ, ਬੱਚੀ ਨਾਲ ਕੋਈ ਪਰੇਸ਼ਾਨੀ ਨਹੀਂ, ਉਹ ਤਾਂ ਬਸ ਉਹਨੇ ਪਤਾ ਨਹੀਂ ਕੀ ਸਮਝ ਤੋਂ ਬਾਹਰ ਆ ਵੀ ਆਪ ਪੀਤੀ, ਨਾਲ ਦੀ ਨਾਲੇ ਛੋਟੀ ਬੱਚੀ ਦੇ ਮੂੰਹ ਨੂੰ ਲਾਤਾ ਗਲਾਸ ਹੋਈ, ਤੇ ਛੋਟੀ ਬੱਚੀ ਨੇ 2-3 ਮਿੰਟ ਬਾਅਦ ਮੈਨੂੰ ਦੱਸਿਆ ਵੀ ਡੈਡੀ ਵੀ ਮੰਮੀ ਨੇ ਕੋਈ ਕੌੜੀ ਚੀਜ਼ ਮੇਰੇ ਮੂੰਹ 'ਚ ਪਾਤੀ।
ਅੱਛਾ।
ਬਹੁਤ ਮਾੜਾ ਹੋਇਆ ਬਾਈ ਜੀ, ਘਰ ਪੱਟਿਆ ਗਿਆ ਸਾਡਾ ਬਿਲਕੁਲ, ਬਹੁਤ ਜ਼ਿਆਦਾ।
ਨਾ ਪੂਰਾ ਹੋਣ ਵਾਲਾ ਘਾਟਾ ਹੀ ਪਰਿਵਾਰ ਦਾ, ਇਹ ਨਹੀਂ ਪੂਰਾ ਹੋ ਸਕਦਾ। ਘਰ ਮੁੱਦਾ ਵੱਜ ਗਿਆ ਬਿਲਕੁਲ ਜੀ।